ਆਹ ਦੇਖ ਲਓ ਜੀ, ਅੱਜ ਦੇ ਜਵਾਕ ਕਿੰਨੇ ਚੰਟ ਨੇ। ਜੰਮਦਾ ਹੀ ਗੱਡੀ ਚਲਾਉਣ ਲੱਗ ਗਿਆ। ਵੇਖ ਲਓ, ਖੁਦ ਡਰਾਈਵ ਕਰ ਰਿਹਾ। ਨਾਲ ਵੈਸੇ ਪਾਪਾ ਬੈਠਾ ਹੈ, ਪਰ ਡਰਾਈਵ ਆਪ ਕਰ ਰਿਹਾ ਅਗਲਾ। ਮੈਨੂੰ ਕੋਈ ਚੱਕਰ ਨਹੀਂ, ਅੱਗੇ ਵੇਖ ਕੇ ਚਲਾਉਣ ਦਿਆ ਆ, ਪੂਰੀ ਫੀਲਿੰਗ ਲੈਣ ਦਿਆ ਚਲਾਉਣ ਦੀ। ਪੁੱਤ, ਇੰਜੋਏ ਯੂਅਰਸੈਲਫ। ਅੱਗੇ ਵੇਖੋ, ਅੱਗੇ ਪੁੱਤ, ਅੱਗੇ ਗੱਡੀ ਚਲਾਓ ਅੱਗੇ। ਹਾਂ, ਅੱਗੇ ਵੇਖ ਕੇ ਚਲਾਓ।
ਹਰਮਨ ਲਾਈਟ ਵੀ ਬਣਾਈ।
ਵੇ ਹਾਂ ਹਾਂ, ਵਧੀਆ ਵਧੀਆ। ਤੇ ਉਹਨੂੰ ਕੋਈ ਪਰਵਾਹ ਨਹੀਂ, ਇਹ ਥੋੜਾ ਫਨ ਚੱਲ ਰਿਹਾ ਗੱਡੀ 'ਚ। ਅਸੀਂ ਗਏ ਸੀ ਵੈਸੇ ਫੋਟੋ ਸ਼ੂਟ ਤੇ ਤੇ
ਚਲੋ ਬੇਟਾ, ਗੋ ਡਰਾਈਵ, ਗੋ ਡਰਾਈਵ, ਗੋ ਡਰਾਈਵ।
ਪੁੱਤ ਆਂਦਾ ਗੱਡੀ ਚਲਾਉਣੀ ਅਸੀਂ।
ਯੈਸ।
ਯੇ
ਓਏ ਓਏ ਯੇ ਯੇ।
ਪੁੱਤ, ਗੱਡੀ ਸੰਭਾਲ ਗੱਡੀ। ਬਹੁਤ ਵਧੀਆ।
ਓਏ।
ਡਰਾਈਵ ਚੰਗੀ ਹੈ ਸਾਡੇ ਪੁੱਤ ਦੀ, ਆਨੰਦ ਮੰਨੇ ਆ ਡਰਾਈਵ ਨੇ।
ਆ ਕੀ ਕਰਤਾ, ਕੀ ਕਰਤਾ?
ਪੁੱਤ, ਅੱਗੇ ਅੱਗੇ ਵੇਖੋ ਵੇ, ਅੱਗੇ ਅੱਗੇ ਵੇਖ ਕੇ ਚਲਾਓ। ਹਾਂ, ਸਾਈਡ ਮਾਰੋ ਥੋੜੀ, ਪੀਕਾ ਪਾਉਂਦੀ ਆ। ਅੱਕ ਗਿਆ ਗੱਡੀ ਚਲਾ ਕੇ, ਕਹਿੰਦਾ ਪਾਪਾ ਤੁਸੀਂ ਚਲਾਓ, ਮੈਂ ਨਹੀਂ ਚਲਾਣੀ, ਇਹ ਜ਼ਿੰਮੇਵਾਰੀ ਮੇਰੀ ਨਹੀਂ ਕਹਿੰਦਾ ਚਲਾਉਣ ਦੀ। ਬਹੁਤ ਹੀ ਨੰਨਾ ਮੁੰਨਾ ਪਿਆਰਾ ਬੱਚਾ। ਰੋਡ ਤੇ ਜਾਂਦੀ ਹੋਈ ਮੱਠੀ ਮੱਠੀ ਸਪੀਡ ਤੇ ਸਾਡੇ ਬੀਟ ਸ਼ੈਵਰਲਾਈਟ। ਓਕੇ ਜੀ, ਬਾਏ, ਟਾਟਾ।